ਭਾਗ।
ਗੁਰੂ ਪਿਆਰੀ ਸਾਧ ਸੰਗਤ, ਕਈ ਉਦਾਹਰਨਾਂ। ਇੱਕ ਹੋਰ ਸੰਤ ਮੈਂ ਪੜ੍ਹ ਰਿਹਾ ਸੀ ਕਿਸੇ ਨੂੰ, ਗੰਗਾ ਕਿਨਾਰੇ ਬੈਠੇ ਜੀ ਸਾਧੂ ਸਿਮਰਨ ਕਰ ਰਹੇ ਨੇ, ਕਿਉਂਕਿ ਜਿੱਥੇ ਸਾਧੂ ਹੈ ਉੱਥੇ ਸਿਮਰਨ ਹੈ। ਆਖੋ ਸਤਨਾਮ
ਵਾਹਿਗੁਰੂ।
ਤੇ ਜਿੱਥੇ ਕੋਈ ਸੰਸਾਰੀ ਬੈਠਾ ਹੋਵੇ ਨਾ ਜੀ, ਕਹਿੰਦੇ ਚਾਰ ਸੰਸਾਰੀ ਜੁੜ ਕੇ ਬਹਿੰਦੇ ਨੇ ਤੇ ਗੱਲਾਂ ਸੰਸਾਰ ਦੀਆਂ ਕਰਦੇ ਨੇ, ਗੱਲਾਂ ਜੱਗ ਦੀਆਂ ਕਰਦੇ ਨੇ, ਤੇ ਚਾਰ ਸਾਧੂ ਜੁੜ ਕੇ ਬੈਠੇ ਹੋਣ ਤੇ ਗੱਲਾਂ ਰੱਬ ਦੀਆਂ ਕਰਦੇ ਨੇ। ਔਰ ਗੁਰੂ ਪਿਆਰੀ ਸਾਧ ਸੰਗਤ, ਬਾਬਾ ਬੁੱਲੇ ਸ਼ਾਹ ਨੇ ਇੱਕ ਪੰਕਤੀ ਲਿਖੀ ਸੀ, ਕਹਿੰਦੇ ਹੋਰ ਨੇ ਸਭੇ ਗੱਲੜੀਆਂ, ਇੱਕ ਅੱਲਾ ਅੱਲਾ ਦੀ ਗੱਲ, ਬਾਕੀ ਤਾਂ ਐਵੇਂ ਵਿਅਰਥ ਨੇ, ਗੱਲ ਤਾਂ ਰੱਬ ਦੀ ਹੈ। ਉਹ ਸਾਧੂ ਗੰਗਾ ਕਿਨਾਰੇ ਬੈਠੇ ਸਿਮਰਨ ਕਰਦੇ ਨੇ ਤੇ ਬੰਦਗੀ ਵਾਲੇ ਸਾਧੂ ਸਰੀਰ ਤੇ ਇੱਕੋ ਹੀ ਕੱਪੜਾ ਹੈ, ਗੰਗਾ ਕਿਨਾਰੇ ਬੈਠੇ ਨੇ ਤੇ ਹਵਾ ਠੰਡੀ ਚੱਲਦੀ ਹੈ ਤੇ ਰੋਮ ਦੱਸਦੇ ਨੇ ਕਿ ਸਰੀਰ ਨੂੰ ਥੋੜੀ ਬਹੁਤ ਠੰਡ ਲੱਗ ਰਹੀ ਹੈ। ਤੇ ਇੱਕ ਦਾਨੀ ਆਦਮੀ ਆਇਆ ਤੇ ਉਸ ਦਾਨੀ ਆਦਮੀ ਨੇ ਇੱਕ ਕੰਬਲੀ ਲਈ ਤੇ ਉਹ ਕੰਬਲੀ ਸਾਧੂਆਂ ਦੇ ਉੱਤੇ ਪਾ ਦਿੱਤੀ ਕਿ ਸੰਤਾਂ ਨੂੰ ਠੰਡ ਲੱਗ ਰਹੀ, ਕਿਉਂਕਿ ਦੁਨੀਆ ਦਇਆ ਵਾਲੀ ਵੀ ਬਹੁਤ ਹੈ ਔਰ ਧਰਮ ਦੀ ਤਾਂ ਜੜ ਦਇਆ ਹੈ, ਦਇਆ ਧਰਮ ਕਾ ਮੂਲ ਹੈ। ਤੇ ਉਸਨੇ ਕੰਬਲੀ ਪਾ ਦਿੱਤੀ ਸਾਧੂਆਂ ਤੇ। ਸਾਧੂ ਬੈਠੇ ਸਿਮਰਨ ਕਰਦੇ ਨੇ, ਕੁਝ ਨਹੀਂ ਪਤਾ ਕਿ ਕਿਸੇ ਨੇ ਆ ਕੇ ਕੰਬਲੀ ਪਾ ਦਿੱਤੀ। ਇੱਕ ਉੱਥੇ ਆਰਤੀ ਕਰਨ ਆਇਆ, ਉਹਨੇ ਅੱਗ ਜਗਾਈ, ਜੋਤ ਜਗਾਈ। ਜਦੋਂ ਆਰਤੀ ਕਰ ਰਿਹਾ ਤੇ ਹਵਾ ਦੇ ਨਾਲ ਅੱਗ ਦੇ ਵਿੱਚੋਂ ਕੁਝ ਕਣ ਨਿਕਲੇ ਤੇ ਉਸ ਦੀ ਕੰਬਲੀ ਤੇ ਡਿੱਗ ਪਏ, ਸਾਧੂ ਦੀ ਕੰਬਲੀ ਤੇ। ਹੁਣ ਕੰਬਲੀ ਰੇਸ਼ਮ ਦੀ ਸੀ, ਕੰਬਲੀ ਤੇ ਡਿੱਗੇ, ਹਵਾ ਚੱਲ ਰਹੀ ਸੀ, ਹਵਾ ਨੇ ਸਹਾਰਾ ਦੇ ਦਿੱਤਾ ਤੇ ਅੱਗ ਕੰਬਲੀ ਨੂੰ ਲੱਗ ਗਈ। ਹੁਣ ਗੁਰੂ ਪਿਆਰੀ ਸਾਧ ਸੰਗਤ, ਜਦੋਂ ਕੰਬਲੀ ਨੂੰ ਅੱਗ ਲੱਗੀ ਤੇ ਇੱਕ ਨੇ ਵੇਖਿਆ, ਉਹਨੇ ਭੱਜ ਕੇ ਆ ਕੇ ਸੰਤਾਂ ਤੋਂ ਕੰਬਲੀ ਲਾਹੀ ਤੇ ਜਦੋਂ ਹੱਥ ਵੱਜੇ ਨਾ ਸੰਤਾਂ ਦੇ ਸਰੀਰ ਤੇ, ਸੰਤ ਉੱਠੇ, ਜਾਗੇ, ਅੱਖਾਂ ਖੋਲੀਆਂ, ਪਿੱਛੇ ਵੇਖਿਆ ਇੱਕ ਕੱਪੜਾ ਸੜੀ ਜਾ ਰਿਹਾ ਹੈ। ਸੰਤ ਕਹਿੰਦੇ, ਉਹ ਕੀ ਹੋ ਗਿਆ? ਕਹਿੰਦੇ, ਮਹਾਂਪੁਰਸ਼ੋ, ਇੱਕ ਦਾਨੀ ਆਇਆ ਸੀ, ਉਹਨੇ ਤੁਹਾਡੇ ਉੱਤੇ ਇਹ ਕੰਬਲੀ ਦਿੱਤੀ ਸੀ, ਤੁਹਾਨੂੰ ਠੰਡ ਲੱਗ ਰਹੀ ਸੀ। ਤੇ ਮਹਾਂਪੁਰਸ਼ ਕਹਿੰਦੇ, ਅੱਛਾ ਫੇਰ ਕੀ ਹੋਇਆ? ਕਹਿੰਦੇ ਜੀ ਇੱਕ ਨੇ ਆ ਕੇ ਜੋਤ ਜਗਾਈ, ਉਹਦੇ ਅੱਗ ਦੇ ਵਿੱਚੋਂ ਕੁਝ ਕਣ ਨਿਕਲੇ, ਕੰਬਲੀ ਤੇ ਡਿੱਗ ਪਏ ਤੇ ਕੰਬਲੀ ਜਲਣ ਲੱਗੀ ਤੇ ਅਸੀਂ ਲਾਹ ਦਿੱਤੀ। ਤੇ ਉੱਥੇ ਕਿਸੇ ਸ਼ਾਇਰ ਨੇ ਲਿਖਿਆ ਕਿ ਜਿਹੜਾ ਉਹ ਫਕੀਰ ਸੀ, ਜਿਹੜਾ ਉਹ ਸੰਤ ਸੀ, ਜਿਹਨੂੰ ਕਿਸੇ ਨੇ ਆ ਕੇ ਬੜੀ ਸੋਹਣੀ ਕੰਬਲੀ ਦਿੱਤੀ ਸੀ ਨਾ ਜੀ, ਤੇ ਉਹ ਸੜਦੀ ਕੰਬਲੀ ਨੂੰ ਵੇਖ ਕੇ ਸਾਧੂ ਨੱਚ ਉੱਠਿਆ।
ਤੇ ਕਵੀ ਲਿਖਦੇ ਨੇ ਕਿ ਸੜਦੀ ਕੰਬਲੀ ਵੇਖ ਕੇ ਫਕੀਰ ਉੱਠਿਆ ਤਾੜੀ ਮਾਰ, ਕਹਿੰਦਾ ਚੰਗਾ ਹੋ ਗਿਆ ਲਹਿ ਗਿਆ ਜਿਹੜਾ ਸੀ ਮੋਢੇ ਤੇ ਭਾਰ। ਹੁਣ ਗੁਰੂ ਪਿਆਰੀ ਸਾਧ ਸੰਗਤ, ਇਹ ਜਿਹੜੀ ਸੋਚ ਹੈ, ਇਹ ਜਿਹੜੀ ਸਮਝ ਹੈ, ਇਹ ਸਮਝ ਸੰਸਾਰੀ ਕੋਲੇ ਕਿਵੇਂ ਆ ਸਕਦੀ ਹੈ? ਕਿਉਂਕਿ ਸੰਸਾਰੀ ਦਾ ਤਾਂ 10 ਦਾ ਨੋਟ ਡਿੱਗ ਪਵੇ ਤੇ ਭੁੱਲ ਜਾਂਦਾ ਹੈ ਕਿ ਮੈਂ ਇਹ ਵੀ ਸੁਣਿਆ ਸੀ, ਆਪੇ ਹਰ ਇੱਕ ਰੰਗ ਹੈ ਆਪੇ
ਬਹੁ ਰੰਗੀ।
ਕਲਪਨਾ 'ਚ ਪੈ ਜਾਂਦਾ ਹੈ, ਸਾਡੇ ਹੱਥੋਂ ਕੁਝ ਨਿਕਲ ਜਾਵੇ ਕਲਪਨਾ 'ਚ ਪੈ ਜਾ। ਗੁਰੂ ਪਿਆਰੀ ਸਾਧ ਸੰਗਤ, ਹੁਣ ਜਿਉਈਏ ਕਿਵੇਂ ਜੇ ਬਹੁਤਾ ਤਪ ਨਹੀਂ ਹੋ ਸਕਦਾ, ਸਾਧੂਆਂ ਵਰਗੀ ਬਿਰਤੀ ਨਹੀਂ ਬਣਾ ਸਕਦੇ, ਤੇ ਸਹਿਜ ਰਹੋ। ਉਹਦੀ ਇੱਕ ਛੋਟੀ ਜਿਹੀ ਸਾਖੀ। ਸਹਿਜ ਦਾ ਮਤਲਬ ਹੈ ਕਿ ਕੋਈ ਛਲ ਕਪਟ ਨਹੀਂ, ਕੋਈ ਚਤੁਰਾਈ ਨਹੀਂ, ਕਿਸੇ ਨਾਲ ਕੋਈ ਵੈਰ ਨਹੀਂ। ਰੱਬ ਨੇ ਜਿਹੜਾ ਸਮਾਂ ਦਿੱਤਾ ਹੈ ਉਹਨੂੰ ਸਿਮਰਨ ਕਰਕੇ ਬਿਤਾਓ, ਚੰਗੇ ਕਰਮ ਕਰਕੇ ਬਿਤਾਓ। ਮਾਂ ਪਿਓ ਘਰੇ ਬੈਠੇ ਨੇ, ਰੱਜ ਕੇ ਸੇਵਾ ਕਰੋ। ਜਿਹਦੇ ਕੋਲੇ ਬੱਚੇ ਨੇ, ਬੱਚਿਆਂ ਦੀ ਲਾਲਣਾ ਪਾਲਣਾ ਗੁਰਮਤਿ ਅਨੁਸਾਰ ਕਰੋ, ਸਿਮਰਨ ਕਰਦੇ ਹੋਏ ਕਰੋ। ਔਰ ਸਰਲ ਰਹਿਣ ਦਾ ਫਾਇਦਾ ਕੀ ਹੈ ਜੀ? ਬਸ ਉਹ ਇੱਕ ਛੋਟੀ ਜਿਹੀ ਸਾਖੀ ਸੁਣ ਲੈਣਾ, 5 ਮਿੰਟ ਦਾ ਸਮਾਂ ਹੋਰ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਾਂ ਸੀ, ਦਸ਼ਮੇਸ਼ ਪਿਤਾ ਦਾ, ਤੇ ਦੁਨੀਆ ਪਾਉਂਟਾ ਸਾਹਿਬ ਦੀ ਧਰਤੀ ਤੇ ਆ ਰਹੀ ਹੈ, ਲੋਕ ਦਰਸ਼ਨ ਕਰ ਰਹੇ ਨੇ। ਤੇ ਉੱਥੇ ਨੇੜੇ ਇੱਕ ਝੌਂਪੜੀ ਵਿੱਚ ਨਾ ਇੱਕ ਗਰੀਬੜਾ ਜਿਹਾ ਬੰਦਾ ਰਹਿੰਦਾ ਹੈ, ਜਿਸ ਦਾ ਨਾਮ ਸੀ ਹਰੀ ਰਾਮ। ਤੇ ਉਸ ਹਰੀ ਰਾਮ ਦੇ ਮਨ ਵਿੱਚ ਜਿਗਿਆਸਾ ਉੱਠਦੀਆਂ, ਮਨ ਵਿੱਚ ਸੰਕਲਪ ਇੱਛਾਵਾਂ ਉੱਠਦੀਆਂ। ਕਾਹਦੀਆਂ ਜੀ? ਕਿ ਕਦੇ ਮੈਂ ਵੀ ਗੁਰੂ ਦੇ ਦਰਸ਼ਨ ਕਰਾਂ। ਕੈਸੇ ਗੁਰੂ ਦੇ ਦਰਸ਼ਨ? ਉਹ ਗੁਰੂ ਕਿ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁੱਖ ਜਾਏ। ਝੌਂਪੜੀ 'ਚ ਬੈਠਾ ਫਿਰ ਸੋਚਦਾ, ਮਨਾ ਤੇਰੇ ਅੱਲੇ ਪੱਲੇ ਕੁਝ ਹੈ ਨਹੀਂ, ਤੂੰ ਗਰੀਬ ਬੰਦਾ ਹੈ, ਜਾ ਕੇ ਸਤਿਗੁਰ ਨੂੰ ਤੂੰ ਭੇਟਾ ਕੀ ਦੇਵੇਂਗਾ? ਕਹਿੰਦੇ ਨੇ ਗੁਰੂ ਕੋਲੇ, ਮਾਤਾ ਪਿਤਾ ਕੋਲੇ ਤੇ ਮਿੱਤਰ ਕੋਲੇ ਜਦੋਂ ਬਹੁਤ ਸਮੇਂ ਬਾਅਦ ਜਾਓ ਨਾ ਜੀ, ਕੁਝ ਨਾ ਕੁਝ ਲੈ ਕੇ ਜਾਣਾ ਚਾਹੀਦਾ, ਇਹ ਮਰਿਆਦਾ ਹੈ। ਤੇ ਉਸਨੇ ਸੋਚਿਆ ਕਿ ਮੈਂ ਸਤਿਗੁਰ ਕੋਲੇ ਜਾਵਾਂਗਾ ਤੇ ਭੇਟਾ ਕੀ ਲੈ ਕੇ ਜਾਵਾਂਗਾ, ਮੇਰੇ ਤਾਂ ਪੱਲੇ ਹੀ ਕੁਝ ਨਹੀਂ। ਫਿਰ ਉਹਨੂੰ ਇੱਕ ਦਿਨ ਪਤਾ ਲੱਗਿਆ ਕਿ ਕੁਝ ਸਤਿਗੁਰਾਂ ਦੇ ਕੋਲ ਦਰਬਾਰ ਲੱਗਦੇ ਨੇ, ਕਵੀ ਦਰਬਾਰ ਲੱਗਦੇ ਨੇ, ਕਵੀ ਲੋਕ ਕਵਿਤਾਵਾਂ ਗਾਉਂਦੇ ਨੇ, ਢਾਡੀ ਵਾਰਾਂ ਗਾਉਂਦੇ ਨੇ, ਬੜੇ ਲੋਕ ਆ ਕੇ ਅਨੇਕ ਤਰ੍ਹਾਂ ਦੇ ਉੱਥੇ ਆ ਕੇ ਕਵਿਤਾਵਾਂ ਸੁਣਾਉਂਦੇ ਨੇ। ਉਹ ਜਿਹੜਾ ਹਰੀ ਰਾਮ ਸੀ ਝੌਂਪੜੀ ਵਿੱਚ ਰਹਿੰਦਾ ਸੀ ਨਾ ਜੀ, ਉਹਨੂੰ ਕਵਿਤਾ ਗਾਉਣ ਦਾ ਬੜਾ ਸ਼ੌਕ ਸੀ। ਤੇ ਕੁਦਰਤ ਵੱਲੋਂ ਉਹਦੇ ਮਨ ਦੇ ਵਿੱਚ, ਕਿਉਂਕਿ ਪਰਮਾਤਮਾ ਉਹਨੂੰ ਗਿਆਨ ਦੇ ਦਿੰਦਾ ਸੀ, ਉਹ ਬੋਲੀ ਜਾਂਦਾ ਸੀ। ਮੈਂ ਤੁਹਾਨੂੰ ਪ੍ਰੈਜ਼ੈਂਟ ਪ੍ਰਮਾਣ ਦੇ ਸਕਦਾ ਹਾਂ ਕਿ ਡਿਸਟ੍ਰਿਕਟ ਮੋਗੇ ਦੇ ਵਿੱਚ ਇੱਕ ਪਿੰਡ ਹੈ ਮਾਣੂਕੇ ਗਿੱਲ।
ਜਿੱਥੇ ਆਪਣੇ ਮਾਸਟਰ ਜੀ ਦੀ ਬੇਟੀ ਵਿਆਹੀ ਹੋਈ ਹੈ। ਉਸ ਮਾਣੂਕੇ ਗਿੱਲ ਪਿੰਡ ਦੇ ਵਿੱਚ ਇੱਕ ਬਜ਼ੁਰਗ ਬੰਦਾ ਰਹਿੰਦਾ, ਜਿਹਦੀ ਉਮਰ ਹੈ 92-93 ਸਾਲ ਦੀ, ਠੇਠ ਅਨਪੜ੍ਹ ਬੰਦਾ ਹੈ, ਕੁਛ ਨਹੀਂ ਪੜ੍ਹਨਾ ਆਉਂਦਾ ਉਹਨੂੰ। ਤੇ ਐਸੀਆਂ ਕਵਿਤਾਵਾਂ ਲਿਖਦਾ ਜੀ। ਉਹ ਕਵਿਤਾਵਾਂ ਲਿਖਣ ਦਾ ਮਤਲਬ ਕਵਿਤਾਵਾਂ ਉਹ ਬੋਲਦਾ ਹੈ ਤੇ ਉਹਦੇ ਬੱਚੇ ਲਿਖ ਦਿੰਦੇ ਨੇ। ਹੁਣ ਉਹ ਕਵੀ ਬਣਿਆ ਕਿਵੇਂ ਸੀ? ਕਿ ਸਾਡੇ ਮਹਾਂਪੁਰਸ਼ਾਂ ਕੋਲੇ ਜਲਾਲ ਬੜੇ ਸਮੇਂ ਪਹਿਲਾਂ, ਜਦੋਂ ਜਵਾਨ ਸੀ, ਕੋਈ 18-20 ਸਾਲ ਦੀ ਉਹਦੀ ਉਮਰ, ਤੇ ਆਇਆ ਸੰਗਤ ਨਾਲ, ਤੇ ਸੰਗਤ ਨੇ ਉਹਨੂੰ ਬਾਬਾ ਜੀ ਮਹਾਰਾਜ ਦੇ ਮੂਹਰੇ ਕਿਹਾ, ਕਹਿੰਦੇ, ਮਹਾਰਾਜ, ਇਹ ਕਵਿਤਾ ਬੜੀਆਂ ਵਧੀਆ ਗਾਉਂਦਾ ਹੈ। ਬਾਬਾ ਜੀ ਨੇ ਕਿਹਾ, ਸੁਣਾ। ਉਹਨੇ ਚਾਰ ਕੁ ਪੰਕਤੀਆਂ ਸੁਣਾਈਆਂ ਤੇ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ ਉਹਨੂੰ, ਉਹ ਕਹਿੰਦੇ, ਤੂੰ ਤਾਂ ਪਿਛਲੇ ਜਨਮ ਦਾ ਕਵੀ ਹੈ। ਉਹਨੇ ਕਿਹਾ, ਮਹਾਰਾਜ, ਮੈਂ ਤਾਂ ਕੱਖ ਵੀ ਨਹੀਂ ਜਾਣਦਾ, ਮੈਂ ਤਾਂ ਅਨਪੜ੍ਹ ਬੰਦਾ ਹਾਂ। ਬਾਬਾ ਜੀ ਕਹਿੰਦੇ, ਉਹ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਤੂੰ ਦੱਸ, ਜਿਹੜੀ ਪਿਛਲੇ ਜਨਮ ਦੀ ਵਿੱਦਿਆ ਆਪਾਂ ਪ੍ਰਗਟ ਕਰ ਦਿੰਦੇ। ਪਿਆਰੀ ਸੰਗਤ, ਪ੍ਰਮਾਣ ਦੇ ਰਿਹਾ, ਉਹ ਬੰਦਾ ਵੀ ਵਿਰਾਜਮਾਨ ਹੈ, ਉਹਨੂੰ ਜਾ ਕੇ ਵੀ ਪੁੱਛ ਸਕਦੇ ਹੋ। ਮਹਾਂਪੁਰਸ਼ਾਂ ਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਪਿਛਲੇ ਜਨਮ ਦੀ ਵਿੱਦਿਆ ਪ੍ਰਗਟ ਕੀਤੀ ਹੈ। ਐਸੀਆਂ ਕਵਿਤਾਵਾਂ ਲਿਖਦਾ, ਸਾਡੇ ਮਹਾਂਪੁਰਸ਼ਾਂ ਦੀਆਂ ਬੜੀਆਂ ਲਿਖੀਆਂ ਹੋਈਆਂ, ਮੈਂ ਬੜੇ ਵਾਰ ਉੱਥੇ ਗਾਉਣਾ ਹੁੰਦਾ ਉਹ ਕਵਿਤਾਵਾਂ। ਤੇ ਹਰੀ ਰਾਮ ਜਿਹੜਾ ਸੀ, ਉਹ ਕਵਿਤਾ ਗਾਉਂਦਾ ਸੀ ਕਿਉਂਕਿ ਰੱਬ ਵੱਲੋਂ ਉਹਨੂੰ ਕੋਈ ਸੁਨੇਹਾ ਆਉਂਦਾ ਸੀ ਤੇ ਉਹ ਗਾਉਣ ਲੱਗ ਜਾਂਦਾ ਸੀ। ਕਿਉਂਕਿ ਸਾਡੇ ਪੂਰਵ ਜਨਮ ਦੀ ਭਗਤੀ ਵੀ ਕੰਮ ਆਉਂਦੀ ਹੈ। ਦਾਨਮ ਪਰਾ ਪੂਰਵੇਣ ਭੁੰਚੰਤੇ ਮਹੀਪਤੇ। ਤੇ ਹਰੀ ਰਾਮ ਚੱਲ ਪਿਆ ਜੀ, ਕਹਿੰਦਾ, ਚੱਲ ਮੈਂ ਗੁਰੂ ਨੂੰ ਕਵਿਤਾ ਹੀ ਸੁਣਾ ਆਵਾਂਗਾ। ਉੱਥੇ ਪਹੁੰਚ ਗਿਆ ਜੀ, ਦਰਬਾਰ ਸਜਿਆ ਹੋਇਆ ਹੈ, ਸਤਿਗੁਰ ਬੈਠੇ ਨੇ, ਸੰਗਤ ਬੈਠੀ ਹੈ ਚਰਨਾਂ 'ਚ, ਤੇ ਕਵੀ ਲੋਕ ਕਵਿਤਾਵਾਂ ਗਾਈ ਜਾਂਦੇ ਨੇ। ਉਹ ਜਾ ਕੇ ਪਿੱਛੇ ਜੇ ਬਹਿ ਗਿਆ ਤੇ ਇੱਕ ਜਿੱਥੇ ਬੈਠਾ ਉਸ ਬੰਦੇ ਨੂੰ ਪੁੱਛਦਾ, ਕਹਿੰਦਾ, ਭਰਾਵਾ, ਮੈਂ ਵੀ ਸੁਣਾ ਸਕਦਾ ਜਾ ਕੇ ਕਵਿਤਾ? ਹੁਣ ਉਹਨੂੰ ਵਿਧੀ ਦਾ ਨਹੀਂ ਪਤਾ ਸੀ, ਮਰਿਆਦਾ ਦਾ ਨਹੀਂ ਪਤਾ ਸੀ। ਤਾਂ ਉਹਨੇ ਉਹਦਾ ਹਾਲ ਵੇਖਿਆ, ਕਿਉਂਕਿ ਸਰੀਰ ਤੇ ਕੱਪੜੇ ਬੜੇ ਮੈਲੇ ਕੁਚੈਲੇ ਜੇ। ਉਹ ਕਹਿੰਦਾ, ਤੂੰ ਕਿੱਥੋਂ ਆ ਗਿਆ ਵੱਡਾ ਕਵੀ, ਤੇਰੀ ਹਾਲਤ ਤਾਂ ਵੇਖ ਕੀ ਹੈ। ਉਹਨੂੰ ਲੱਗਿਆ ਵੀ ਗੱਲ ਵੀ ਠੀਕ ਹੈ, ਮੈਨੂੰ ਕਿਹਨੇ ਪੁੱਛਣਾ ਹੈ। ਉਹ ਚੁੱਪ ਕਰਕੇ ਦਰਬਾਰ ਸਜਿਆ ਵੇਖਦਾ ਜੀ। ਕਵੀ ਲੋਕ ਗਾਈ ਗਏ ਤੇ ਗਾਉਣ ਤੋਂ ਬਾਅਦ ਕਵੀ ਲੋਕ ਨਾ ਚੁੱਪ ਕਰ ਗਏ, ਯਾਨੀ ਕਵਿਤਾਵਾਂ ਗਾਉਣ ਵਾਲੇ ਸੀ, ਉਹ ਇੱਕ ਵਾਰੀ ਬਹਿ ਗਏ। 5-7 ਮਿੰਟ ਕੋਈ ਉੱਠਿਆ ਨਾ। ਜਦੋਂ 5-7 ਮਿੰਟ ਕੋਈ ਉੱਠਿਆ ਨਾ, ਇੱਕ ਦੂਜੇ ਵੱਲ ਵੇਖਦੇ ਨੇ, ਤਾਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਚੋਜੀ ਪ੍ਰੀਤਮ, ਜਦੋਂ ਕੋਈ ਨਾ ਉੱਠਿਆ ਤੇ ਸਤਿਗੁਰਾਂ ਨੇ ਸਿੰਘਾਸਣ ਤੇ ਬੈਠਿਆਂ ਨੇ ਆਵਾਜ਼ ਮਾਰੀ। ਆਵਾਜ਼ ਕੀ ਮਾਰੀ ਹੈ? ਓਏ ਹਰੀ ਰਾਮਾ, ਤੇਰਾ ਸਮਾਂ ਆ ਗਿਆ, ਆ ਜਾ ਕਵਿਤਾ ਸੁਣਾ ਕੇ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰ ਕੌਣ ਹੈ? ਬਿਨ ਬੋਲਿਆਂ ਸਭ ਕਿਛ ਤੇ ਜਦੋਂ ਗੁਰੂ ਨੇ ਆਵਾਜ਼ ਮਾਰੀ ਹਰੀ ਰਾਮ ਨੂੰ, ਫੇਰ ਕੀ ਸੀ ਜੀ, ਸੰਗਤ ਜਿਹੜੀ ਬੈਠੀ ਉਹ ਇੱਧਰ ਉੱਧਰ ਵੇਖਦੀ ਹੈ, ਹਰੀ ਰਾਮ ਕੌਣ ਹੈ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ।
ਜਾਣਦਾ।
ਲੱਭਦੇ ਨੇ ਸਾਰੇ ਤੇ ਹਰੀ ਰਾਮ ਨੂੰ ਲੱਗਦਾ ਕਿ ਮੇਰਾ ਕੋਈ ਸਰਨਾਵੀਆਂ ਬੈਠਾ ਹੋਏਗਾ, ਕਿ ਮੈਨੂੰ ਸਤਿਗੁਰਾਂ ਨੇ ਕਿਉਂ ਆਵਾਜ਼ ਮਾਰਨੀ, ਮੈਂ ਕਦੇ ਮਿਲਿਆ ਹੀ ਨਹੀਂ ਆ ਕੇ। ਇੰਨੇ ਨੂੰ ਦੁਬਾਰਾ ਫੇਰ ਆਵਾਜ਼ ਸਤਿਗੁਰਾਂ ਨੇ ਲਗਾਈ, ਕਹਿੰਦੇ ਹਰੀ ਰਾਮਾ ਤੇਰੀ ਵਾਰੀ ਆ ਗਈ, ਆ ਜਾ, ਕੀ ਸੋਚੀ ਜਾਂਦਾ, ਆ ਕੇ ਕਵਿਤਾ ਸੁਣਾ। ਤੇ ਨਾਲ ਦਾ ਬੰਦਾ ਜਿਹਨੂੰ ਹਰੀ ਰਾਮ ਨੇ ਪੁੱਛਿਆ ਸੀ, ਤੇ ਉਹ ਬੰਦਾ ਕਹਿੰਦਾ ਭਰਾਵਾ ਤੇਰਾ ਨਾਂ ਕੀ ਹੈ? ਕਹਿੰਦਾ ਯਾਰ ਮੇਰਾ ਨਾਂ ਹਰੀ ਰਾਮ ਹੈ। ਕਹਿੰਦਾ ਫਿਰ ਉੱਠਦਾ ਕਿਉਂ ਨਹੀਂ, ਤੈਨੂੰ ਸਤਿਗੁਰ ਆਵਾਜ਼ਾਂ ਮਾਰੀ ਜਾਂਦੇ ਨੇ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਉਹਨੇ ਸੁਣਿਆ ਹਰੀ ਰਾਮ ਉੱਠਿਆ, ਸੰਗਤ ਵੇਖਦੀ ਹੈ ਤੇ ਹਰੀ ਰਾਮ ਦਾ ਮਨ ਕੀ ਕਹਿੰਦਾ? ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਤੇ ਸੁੱਤੇ ਮੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਮੈਨੂੰ ਗੁਰਾਂ ਨੇ, ਸੁੱਤੇ ਮੇਰੇ ਭਾਗ ਜਾਗ ਪਏ।
ਪਿਆਰਿਓ ਸੁੱਤੇ ਮੇਰੇ ਭਾਗ ਜਾਗ ਪਏ, ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਪਏ।
ਪਿਆਰਿਓ ਸੁੱਤੇ ਮੇਰੇ ਭਾਗ ਜਾਗ ਪਏ, ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਪਏ। ਪਿਆਰਿਓ ਸੁੱਤੇ ਮੇਰੇ ਭਾਗ ਜਾਗ ਪਏ, ਪਿਆਰੇ ਜੀ ਸੁੱਤੇ ਮੇਰੇ ਭਾਗ ਜਾਗ ਪਏ।
ਗੁਰੂ ਪਿਆਰੀ ਸਾਧ ਸੰਗਤ, ਜਦੋਂ ਸਤਿਗੁਰਾਂ ਨੇ ਬੁਲਾਇਆ ਉਹਨੂੰ, ਗਿਆ ਹਰੀ ਰਾਮ, ਹੱਥ ਜੋੜੇ ਮੱਥੇ ਟੇਕਦਾ ਹੈ, ਕਵਿਤਾਵਾਂ ਸੁਣਾਉਂਦਾ ਹੈ। ਸੁਣਾਉਂਦਾ ਸੁਣਾਉਂਦਾ ਵੈਰਾਗੀ ਹੋ ਗਿਆ, ਰੋਣ ਲੱਗ ਪਿਆ, ਚਰਨਾਂ 'ਚ ਡਿੱਗ ਪਿਆ। ਕਿਉਂਕਿ ਸਮੇਂ ਨੂੰ ਵੇਖਦੇ ਹੋਏ ਮੈਂ ਸਾਖੀ ਸੰਕੋਚ ਰਿਹਾ। ਚਰਨਾਂ 'ਚ ਡਿੱਗ ਪਿਆ, ਮੱਥੇ ਟੇਕਦਾ, ਸੱਚੇ ਪਾਤਸ਼ਾਹ ਹੁਣ ਗਾਇਆ ਨਹੀਂ ਜਾਂਦਾ। ਤਾਂ ਸਤਿਗੁਰ ਉਸਦੇ ਪਿਆਰ ਨੂੰ ਵੇਖ ਕੇ ਕਹਿੰਦੇ ਹਰੀ ਰਾਮਾ ਕੁਝ ਮੰਗ ਲੈ।
ਹਰੀ ਰਾਮ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਕੁਝ ਨਹੀਂ ਚਾਹੀਦਾ ਮੈਨੂੰ। ਸਤਿਗੁਰ ਕਹਿੰਦੇ, ਸਾਡੇ ਦਰਬਾਰ ਦੇ ਵਿੱਚ ਇੱਥੇ ਸੋਨਾ ਚਾਂਦੀ ਹੀਰੇ ਮੋਤੀ ਅਸੀਂ ਬੜਾ ਕੁਝ ਵੰਡਦੇ ਹਾਂ, ਅੱਜ ਤੂੰ ਜੋ ਮੰਗੇ ਤੈਨੂੰ ਉਹ ਦੇ ਦਿਆਂਗੇ। ਹਰੀ ਰਾਮ ਕਹਿੰਦਾ, ਸੱਚੇ ਪਾਤਸ਼ਾਹ, ਮੈਨੂੰ ਕੁਝ ਨਹੀਂ ਚਾਹੀਦਾ। ਸਤਿਗੁਰ ਕਹਿ ਰਹੇ ਨੇ, ਸੰਗਤ ਹਰੀ ਰਾਮ ਵੱਲ ਵੇਖਦੀ ਹੈ ਕਿ ਕੈਸਾ ਬੰਦਾ ਹੈ। ਗੁਰੂ ਆਪ ਕਹੀ ਜਾਂਦੇ ਨੇ, ਇਹ ਕੁਝ ਹੱਥ ਹੀ ਨਹੀਂ ਵਧਾ ਰਿਹਾ, ਕੁਝ ਮੰਗ ਹੀ ਨਹੀਂ ਰਿਹਾ। ਕਈ ਲੋਕ ਜਾਣਦੇ ਸੀ ਵਿੱਚ ਬੈਠੇ, ਕਹਿੰਦੇ ਉਹ ਕਮਲਿਆ ਮੰਗ ਲੈ, ਮੈਨੂੰ ਅਮੀਰੀ ਦੇ ਦਿਓ, ਮੰਗ ਲੈ ਮੇਰੀ ਗਰੀਬੀ ਕੱਟ ਦਿਓ। ਤੇ ਹਰੀ ਰਾਮ ਨੂੰ ਕਹਿੰਦੇ, ਹਰੀ ਰਾਮਾ ਕੁਝ ਮੰਗ ਲੈ। ਹਰੀ ਰਾਮ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਜੇ ਕੁਝ ਦੇਣ ਹੀ ਲੱਗੇ ਹੋ ਤੇ ਕਿਰਪਾ ਇੰਨੀ ਕੁ ਕਰ ਦਿਓ, ਇਸ ਹਰੀ ਰਾਮ ਨੂੰ, ਇਸ ਗਰੀਬ ਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਸਤਿਗੁਰਾਂ ਤੋਂ ਇਹ ਮੰਗ ਮੰਗੀ ਨਾ ਜੀ ਹਰੀ ਰਾਮ ਨੇ, ਤੇ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਚੋਜੀ ਪ੍ਰੀਤਮ ਉਹ ਸਭਾ ਦੇ ਵਿੱਚ ਉੱਠ ਕੇ ਹਰੀ ਰਾਮ ਨੂੰ ਹਿੱਕ ਨਾਲ ਲਾਉਂਦੇ ਨੇ ਤੇ ਹਿੱਕ ਨਾਲ ਲਾ ਕੇ ਕਿਹਾ, ਹਰੀ ਰਾਮਾ, ਚਰਨਾਂ 'ਚ ਜੇ ਤੈਨੂੰ ਥਾਂ ਚਾਹੀਦੀ ਹੈ ਤਾਂ ਜਾ, ਤੈਨੂੰ ਥਾਂ ਚਰਨਾਂ ਵਿੱਚ ਵੀ ਦਿੱਤੀ। ਉਹ ਜਿਹੜੇ ਸਾਡੇ ਕਵੀ ਨੇ, ਜਾ ਤੈਨੂੰ ਕਵੀਆਂ ਵਿੱਚ ਵੀ ਥਾਂ ਦਿੱਤੀ। ਜਦੋਂ ਤੱਕ ਇਹ ਧਰਤੀ ਰਹੇਗੀ ਤੇ ਧਰਤੀ ਤੇ ਗੁਰ ਇਤਿਹਾਸ ਗਾਇਆ ਜਾਏਗਾ, ਜਦੋਂ ਸਾਡੀ ਗੱਲ ਚੱਲੇਗੀ ਉਦੋਂ ਤੇਰੀ ਵੀ ਗੱਲ ਚੱਲਿਆ ਕਰੇਗੀ। ਗੁਰੂ ਪਿਆਰੀ ਸਾਧ ਸੰਗਤ, ਮੈਂ ਸੱਚ ਕਹਿੰਦਾ ਕਿ ਆਪਾਂ ਨੂੰ ਸ਼ਰਨ ਵਿੱਚ ਰਹਿਣਾ ਆ ਗਿਆ ਨਾ ਤੇ ਗੱਲ ਬਣ ਜਾਏਗੀ। ਭਾਈ ਰੇ ਸਦਾ ਰਹੋ ਸ਼ਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਬੜਾ ਕੁਝ ਦਿੱਤਾ ਦਾਤੇ ਨੇ। ਮੈਂ ਆਖਰੀ ਚੰਦ ਪੰਕਤੀਆਂ ਕਹਿ ਕੇ ਵਿਰਾਮ ਦੇਵਾਂ ਬਾਣੀ ਨੂੰ, ਕਿਉਂਕਿ ਸੂਈਆਂ ਭੱਜੀਆਂ ਜਾ ਰਹੀਆਂ ਸਮੇਂ ਦੀਆਂ, ਫੜੀਆਂ ਨਹੀਂ ਜਾਂਦੀਆਂ, ਮਜਬੂਰੀ ਹੈ। ਤੋ ਸਤਿਗੁਰ ਨੇ ਬੜਾ ਕੁਝ ਦਿੱਤਾ, ਮੈਂ ਸਾਰਿਆਂ ਵੱਲੋਂ ਹੀ ਕਹਿ ਦੇਵਾਂ ਜੀ, ਆਪਾਂ ਜਿੰਨੀ ਸੰਗਤ ਬੈਠੀ ਹੈ, ਜਿੰਨੇ ਗੁਰੂ ਦੇ ਪਿਆਰੇ ਬੈਠੇ ਨੇ, ਸਾਰਿਆਂ ਵੱਲੋਂ ਗੁਰੂ ਨੂੰ ਕਹਿ ਦਈਏ, ਸੱਚੇ ਪਾਤਸ਼ਾਹ ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੇਰੇ ਮੈਂ ਉਪਕਾਰਾਂ ਦਾ। ਕਿ ਗੁਰੂ ਗਰੀਬ ਨਿਵਾਜ਼, ਤੁਹਾਡੇ ਉਪਕਾਰਾਂ ਦੇ ਕੀ ਸ਼ੁਕਰਾਨੇ ਕਰੀਏ। ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੇਰੇ ਮੈਂ ਉਪਕਾਰਾਂ ਦਾ, ਤੂੰ ਔਖੇ ਵੇਲੇ ਸਾਥ ਨਿਭਾਵੇਂ ਰੂਪ ਬਣਾ ਕੇ ਯਾਰਾਂ ਦਾ। ਤੂੰ ਔਖੇ ਵੇਲੇ ਸਾਥ ਨਿਭਾਵੇਂ ਓਏ ਰੂਪ ਬਣਾ ਕੇ ਯਾਰਾਂ ਦਾ। ਸੁੱਖ ਵੇਲੇ ਤਾਂ ਸਾਰੀ ਦੁਨੀਆ, ਪਰ ਦੁੱਖ ਵੇਲੇ ਬਸ ਤੂੰ ਹੀ ਤੂੰ। ਕਿਵੇਂ ਕਰਾਂ ਸ਼ੁਕਰਾਨਾ ਦਾਤਾ ਤੂੰ ਹੀ ਤੂੰ, ਬਸ ਤੂੰ ਹੀ ਤੂੰ। ਸੋ ਗੁਰੂ ਪਿਆਰੀ ਸਾਧ ਸੰਗਤ, ਇੰਨੇ ਕੁ ਸ਼ਬਦ ਕਬੂਲ ਕਰਨਾ ਜੀ, ਭੁੱਲਾਂ ਚੁੱਕਾਂ ਦੀਆਂ ਮਾਫੀਆਂ ਦੇਣੀਆਂ ਜੀ। ਬੁਲਾਓ ਫਤਿਹ, ਬਾਕੀ ਹਾਜ਼ਰੀਆਂ ਕੱਲ ਲਾਵਾਂਗੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।